ਜੀ ਕਾਲ ਜੀ ਮੈਂ ਇਨਸਪੈਕਟਰ ਕਸ਼ਮੀਰ ਸਿੰਘ ਕਾਨੂੰਨ ਜੋਗ ਐਸਐਸਪੀ ਸਾਹਿਬ ਦੀਆਂ ਅਧਿਤਾਂ ਦੇ ਮੁਤਾਬਕ ਜਿਹੜੀਆਂ ਸਿਟੀ ਦੇ ਏਰੀਏ ਦੇ ਵਿੱਚ ਜਿਵੇਂ ਸ਼ਰਾਰਤੀ ਅੰਸਰ ਕੁਛ ਚੋਰੀਆਂ ਕਰਦੇ ਨੇ ਭੋਲੇ ਭਾਲੇ ਲੋਕਾਂ ਦੇ ਸਿਲੰਡਰ ਚੁੱਕ ਲੈਣਾ ਐਲਸੀਡੀਆਂ ਲੈ ਲੈਣਾ ਤੇ ਗਾਂਹ ਵਿੱਚ ਨਾ ਇਸੇ ਨੂੰ ਅਸੀਂ ਕਾਰਵਾਈ ਕਰਦੇ ਹੋਇਆ ਪਿਛਲੇ ਸਮੇਂ ਦੇ ਵਿੱਚ ਇੱਥੇ ਸਿਵਲ ਹਸਪੀਟਲ ਦੇ ਸਾਹਮਣੇ ਵੀ ਚੋਰੀ ਹੋਈ ਸੀ ਉੱਥੋਂ ਚਾਹ ਹੀ ਉਹ ਅਸੀਂ ਚਾਹ ਵੀ ਅਸੀਂ ਬਰਾਮਦ ਕੀਤੀ ਆ ਤੇਲ ਹੀ ਇਹਨਾਂ ਦਾ ਜਿਹੜਾ ਲੇਕੇ ਗਏ ਸੀ ਉਹ ਤੇਲ ਇਹਨਾਂ ਨੇ ਇਸਤੇਮਾਲ ਕਰ ਲਿਆ ਉਸ ਜਿਹੜੀਆਂ ਚੀਜ਼ਾਂ ਇਹਨਾਂ ਨੇ ਖੁਰਦਪੁਰਤ ਕੀਤੀਆਂ ਉਹਦੇ ਅਸੀਂ ਜੁਰਮ ਤੇ ਵਿੱਚ ਵਾਦਾ ਕੀਤਾ ਤੇ ਇਹਨਾਂ ਨੂੰ ਅਸੀਂ ਤਿੰਨ ਚੋਰਾਂ ਨੂੰ ਅਸੀਂ ਟੋਟਲੇ ਪੰਜ ਚੋਰ ਨੇ ਜੀ ਤਿੰਨ ਨਹੀਂ ਗ੍ਰਿਫਤਾਰ ਕਰ ਲਏ ਨੇ ਦੋ ਚੋਰ ਅਜੇ ਅਜੇ ਬਾਕੀ ਨੇ ਅਸੀਂ ਉਹਨਾਂ ਦੇ ਅਸੀਂ ਪਿੱਛੇ ਲੱਗੇ ਹੋਏ ਆ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਸਾਹਮਣੇ ਲਿਆਵਾਂਗੇ ਜਿਹੜੀ ਚੋਰੀ ਹੋਈ ਹੈ ਜਿਹੜੀ ਆ ਪਿਛਲੇ ਦਿਨ ਇੱਕ ਮੈਡੀਕਲ ਦੀ ਦੁਕਾਨ ਤੇ ਚੋਰੀ ਇੱਕ ਕਰਿਆਨੇ ਦੀ ਦੁਕਾਨ ਦੀ ਉਹਨਾਂ ਦਾ ਸਾਮਾਨ ਹੈ ਉਹਨਾਂ ਦਾ ਇਹਨਾਂ ਨੇ ਦੋ ਬੰਦੇ ਇਹਨਾਂ ਨੇ ਤਿੰਨ ਬੰਦੇ ਰੇਖੀ ਕਰ ਰਹੇ ਸੀ ਤੇ ਉਹ ਦੋ ਬੰਦੇ ਇਹਨਾਂ ਨੇ ਅੱਗੋਂ ਸ਼ਟਰ ਨੂੰ ਭੰਨ ਕੇ ਤੇ ਉਹਦੇ ਵਿੱਚੋਂ ਤੇਲ ਦੀਆਂ ਤੇਲ ਤੇਲ ਦੀਆਂ ਬੋਤਲਾਂ ਲੈ ਕੇ ਦੋ ਪੇਟੀਆਂ ਤੇਲ ਦੀਆਂ ਤੇ ਉਹਦੇ ਵਿੱਚੋਂ ਕੁਝ ਪੈਸੇ ਲਏ ਨੇ ਪੈਸੇ ਇਹਨਾਂ ਨੇ ਖਰਚ ਕਰ ਲਿਆ ਤੇ ਇਹਨਾਂ ਦੇ ਕੋਲੋਂ ਜਿਹੜਾ ਅਸੀਂ ਆ ਜਿਹੜੀਆਂ ਚੀਜ਼ਾਂ ਬੜਾ ਹੋਰ ਇਹਨਾਂ ਨੇ ਵੱਖ-ਵੱਖ ਜਗਾਂ ਤੋਂ ਜਿਵੇਂ ਸਿਲੰਡਰ ਨੇ ਦੇਖੋ ਇਹਨਾਂ ਨੇ ਸਿਲੰਡਰ ਨੇ ਐਲ ਸੀ ਡੀ ਨੇ ਉਹ ਦੇਖੋ ਜੀ ਕਿੰਦੀ ਕਿਸੇ ਦੀ ਮਹਿੰਗੀ ਐਲ ਸੀ ਡੀ ਆ ਮੋਟਰਸਾਈਕਲ ਆ ਇਹਨਾਂ ਨੇ ਸਾਰੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਕੇ ਇਹਨਾਂ ਦੋਆ ਚੀਜ਼ਾਂ ਅਸੀਂ ਬਰਾਮਦ ਕੀਤੀਆਂ ਸਰ ਜਾਚਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਵੱਡਾ ਕਰੋ ਹੈ ਜਿਹੜਾ ਇਹ ਵਾਰਤਾ ਤੁਮ ਜੀ ਇਹ ਪੰਜ ਜਣੇ ਆ ਜੀ ਇਹ ਤਾਂ ਇਹਨਾਂ ਤੋਂ ਕਾਫੀ ਚੀਜ਼ਾਂ ਦਵਾਹੀਂ ਹੋਰ ਵੀ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਅੱਜ ਮਾਂਜੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਹੋਰ ਵੀ ਅਸੀਂ ਚੀਜ਼ਾਂ ਲਾਵਾਂਗੇ ਸ਼ਹਿਰ ਦੇ ਵਿੱਚ ਕਾਫੀ ਚੋਰੀਆਂ ਸਰ ਕਾਫੀ ਚੋਰੀਆਂ ਹੈ ਦੀ ਸਿਰਕ ਚੋਰੀ ਹੁਣੇ ਮੈਂ ਮੈਨੂੰ ਸ਼ਹਿਰ ਦੇ ਵਿੱਚੋਂ ਜਿਵੇਂ ਆ ਸ਼ਰਾਰਤੀ ਅੰਸਰ ਨੇ ਜਿਵੇਂ ਸ਼ਟਰ ਭੰਦ ਦੇਣਾ ਮੈਂ ਇਹਨਾਂ ਦੇ ਬਿਲਕੁਲ ਪਿੱਛੇ ਲੱਗਾ ਮੈਂ ਇਹਨਾਂ ਨੂੰ ਸਖਤ ਚੇਤਾਵਨੀ ਦੇਣਾ ਕਿ ਤੁਸੀਂ ਜਿੱਥੇ ਮਰਜ਼ੀ ਆਪਣਾ ਅਸੇ ਪਾਸੇ ਹੋ ਐਸ ਵੀ ਇੱਥੇ ਇਸ ਥਾਣੇ ਦੇ ਵਿੱਚ ਇੱਥੇ ਆਓਗੇ ਤੇ ਇੱਥੇ ਤੁਹਾਡਾ ਪ੍ਰੋਪਰ ਜਿਹੜੀ ਤਾਂ ਰਿਕਵਰੀ ਕੀਤੀ ਜਾਵੇਗੀ ਜਿੱਥੇ ਮਰਜ਼ੀ ਤੁਸੀਂ ਪੈਂਟਾਂ ਸ਼ਰਟਾਂ ਵੇਚ ਲਓ ਇਹ ਸਾਰਾ ਕੁਝ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈ ਅਸੀਂ ਸਾਹਮਣੇ ਲਿਆਵਾਂਗੇ ਇਸ ਕਰਕੇ ਮੈਂ ਸਖਤ ਚੇਤਾਵਨੀ ਦਿੰਦਾ ਕਿ ਇੱਥੇ ਚੋਰੀ ਕਰਨ ਦੀ ਕੋ ਨਾ ਕਰੋ ਸਾਥੋਂ ਤੁਸੀਂ ਭੱਜ ਨਹੀਂ ਸਕਦੇ ਕਿਤੇ ਵੀ ਸਰ ਜਿਹੜੀ ਇੱਕ ਸਵੇਰੇ ਅਜ ਚੋਰੀ ਹੋਈ ਹੈ ਰੈਡੀਮੇਡ ਦੁਕਾਨ ਚ ਹਾਂ ਉੱਥੇ ਵੀ ਮੈਂ ਸਵੇਰੇ ਵੀ ਉੱਥੇ ਰੈਡੀਮੇਡ ਦੀ ਦੁਕਾਨ ਤੇ ਇੱਕ ਚੋਰੀ ਹੋਈ ਹੈ ਉਹਦੇ ਵੀ ਮੈਂ ਕੈਮਰੇ ਵਗੈਰਾ ਚੈੱਕ ਕਰ ਰਿਹਾ ਤੇ ਮੈਂ ਸਾਰਾ ਉਹ ਡੀਵੀਆਰ ਲਾ ਕੇ ਲੈ ਗਿਆ ਪਰ ਫਿਰ ਵੀ ਮੈਨੂੰ ਹੁਣ ਪਤਾ ਲੱਗਾ ਕਿ ਉਹਨਾਂ ਦੇ ਮੋਬਾਈਲ ਦੇ ਵਿੱਚ ਸੀਸੀਟੀਵੀ ਫੁਟੇਜ ਹੈਗੀ ਆ ਉੱਥੋਂ ਵੀ ਅਸੀਂ ਲੈ ਕੇ ਅਸੀਂ ਤੂ ਲੈ ਕੇ ਅਸੀਂ ਬਿਲਕੁਲ ਜੇ ਡੀਵੀਆਰ ਲੈ ਗਿਆ ਕੋਈ ਪ੍ਰੋਬਲਮ ਨਹੀਂ ਕੀ ਜੀ ਆਸੇ ਪਾਸੇ ਡੀਵੀਆਰ ਤੋਂ ਕਿਤੇ ਆ ਰਿਹਾ ਜਾ ਰਿਹਾ ਸਾਰਾ ਕੁਝ ਅਸੀਂ ਸਾਹਮਣੇ ਲਿਆਵਾਂਗੇ ਉਹ ਵੀ ਥੋੜੇ ਦਿਨਾਂ ਤੱਕ ਮੈਂ ਇੱਕ ਜਿਹੜੀਆਂ ਦੋ ਚੋਰੀਆਂ ਨੇ ਉਹ ਵੀ ਇਸੇ ਤਰ ਤੁਹਾਡੇ ਸਾਹਮਣੇ ਲਿਆਵਾਂਗਾ ਇਹ ਫਿਰੋਜ਼ਪੁਰ ਦੀ ਜਿਹੜੀ ਪੁਲਿਸ ਹੈ ਇਹ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਮੈਂ ਸਾਰਿਆਂ ਨੂੰ ਇੱਕ ਮਤਲਬ ਬਸੰਤ ਪੰਚਪੀ ਦੀ ਤਿਹਾਰ ਆ ਰਿਹਾ ਉਹਨਾਂ ਦੀਆਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪਰਿਵਾਰਕਾਂ ਨੂੰ ਸਾਰੇ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਥੈਂਕ ਯੂ ਧੰਨਵਾਦ ਜੀ